ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਸਕੂਲਾਂ ਵਿੱਚ ਸਪੈਸ਼ਲ ਐਜੂਕੇਸ਼ਨ ਲਈ ਪੀਆਰਟੀ ਅਤੇ ਟੀਜੀਟੀ ਅਧਿਆਪਕਾਂ ਦੀ ਭਰਤੀ ਲਈ ਅਨਾਉਂਸਮੈਂਟ ਹੋਈ ਹੋਈ ਹੈ ਤੇ ਇਸ ਪੰਜਾਬ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿਸ਼ੇਸ਼ ਖੇਤਰ ਲਈ PRT-Primary ਅਤੇ TGT Graduation ਪਾਸ ਅਧਿਆਪਕਾਂ ਦੀ ਭਰਤੀ ਲਈ ਘੋਸ਼ਣਾ ਕੀਤੀ ਗਈ ਹੈ। ਕੁੱਲ ਸੱਤ ਸੌ ਪੱਚੀ ਪੋਸਟਾਂ ਨੇ ਜਿਹੜੀਆਂ ਕਿ ਖਾਲੀ ਪਈਆਂ ਨੇ, ਜਿਨ੍ਹਾਂ ਵਿੱਚ ਤਿੰਨ ਸੌ ਤਰਾਨਵੇਂ ਪੀਆਰਟੀ ਸਪੈਸ਼ਲ ਐਜੂਕੇਸ਼ਨ ਅਤੇ ਤਿੰਨ ਸੌ ਬੱਤੀ ਪੋਸਟਾਂ ਟੀਜੀਟੀ ਸਪੈਸ਼ਲ ਐਜੂਕੇਸ਼ਨ ਲਈ ਹਨ। ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਫਾਰਮ ਜਿਹੜਾ ਆਨਲਾਈਨ ਭਰ ਸਕਦੇ ਹੋ ਜੀ। ਉਮਰ ਦੀ ਹੱਦ ਅਠਾਰਾਂ ਤੋਂ ਸੈਂਤੀ ਸਾਲ ਦਿੱਤੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਦੇਵਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਹੁਣ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪੰਜਾਬ educationrecruitmentboard ਵੱਲੋਂ ਪੀਆਰਟੀ ਅਤੇ ਟੀਜੀਟੀ ਟੀਚਰ ਦੀ ਭਰਤੀ ਜਿਹੜੀ ਕਿ ਅਨਾਉਂਸ ਕੀਤੀ ਗਈ ਹੈ, ਦੋ ਹਜ਼ਾਰ ਪੱਚੀ ਦੀ ਭਰਤੀ ਹੈ ਜੀ। ਅੱਗੇ ਇੰਪੋਰਟੈਂਟ ਡੇਟਸ ਦੇ ਵਿੱਚ ਇਹਨਾਂ ਪੋਸਟਾਂ ਨੂੰ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਤੇਈ ਨੌ ਦੋ ਹਜ਼ਾਰ ਪੱਚੀ ਹੈ ਜੀ। ਇਸ ਡੇਟ ਤੱਕ ਤੁਸੀਂ ਇਸ ਪੋਸਟ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, ਓਬੀਸੀ, ਈਡਬਲਯੂਐਸ ਦੀ ਜਿਹੜੀ ਦੋ ਹਜ਼ਾਰ ਰੁਪਏ ਕੇ ਫੀਸ ਰੱਖੀ ਹੋਈ ਹੈ। ਐਸਸੀ, ਐਸਟੀ ਦੀ ਜਿਹੜੀ ਕਿ ਇੱਕ ਹਜ਼ਾਰ ਰੁਪਏ ਫੀਸ ਰੱਖੀ ਹੋਈ ਹੈ ਜੀ। ਐਕਸ ਸਰਵਿਸਮੈਨ ਦੀ ਕੋਈ ਫੀਸ ਨਹੀਂ ਹੈ ਜੀ। ਤਾਂ ਜਿੰਨਾ ਵੀ ਪੋਸਟਾਂ ਦੀ ਆਨਲਾਈਨ ਫੀਸ ਆ, ਉਹ ਆਨਲਾਈਨ ਅਪਲਾਈ ਕਰ ਸਕਦੇ ਆ ਤੁਸੀਂ net banking, debit card, credit card ਦੇ ਥਰੂ ਜਿਹੜਾ ਕਿ ਜਾਂ ਯੂਪੀਆਈ ਦੇ ਥਰੂ ਪੇਮੈਂਟ ਆਨਲਾਈਨ ਕਰ ਸਕਦੇ ਹੋ ਜੀ। ਅੱਗੇ ਏਜ ਲਿਮਟ ਦੀ ਗੱਲ ਕਰੀਏ ਤਾਂ ਏਜ ਲਿਮਟ ਅਠਾਰਾਂ ਤੋਂ ਸੈਂਤੀ ਸਾਲ ਰੱਖੀ ਹੋਈ ਆ। ਪੋਸਟਾਂ ਦੇ ਅਨੁਸਾਰ ਜਿਹੜੀ ਕਿ ਏਜ ਲਿਮਟ ਵੱਧ ਘੱਟ ਦਿੱਤੀ ਹੋਈ ਹੈ ਜੀ। ਏਜ ਲਿਮਟ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਜਿਹੜੀ ਕਿ ਇੰਨੀ ਹੋਣੀ ਚਾਹੀਦੀ ਆ। ਬਾਕੀ ਗੌਰਮੈਂਟ ਦੇ ਜੋ ਰੂਲ ਨੇ, ਜਿਵੇਂ ਕਿ ਐਸਸੀ ਕੈਟਾਗਰੀ ਨੂੰ ਪੰਜ ਸਾਲ ਦੀ ਛੋਟ ਹੁੰਦੀ ਆ, ਬੀਸੀ ਓਬੀਸੀ ਕੈਟਾਗਰੀ ਨੂੰ ਤਿੰਨ ਸਾਲ ਦੀ ਛੋਟ ਹੁੰਦੀ ਆ, ਉਹ ਤੁਹਾਨੂੰ ਮਿਲ ਜਾਣੀ ਹੈ ਜੀ। ਪੋਸਟ ਡਿਟੇਲ ਦੇ ਵਿੱਚ ਪੀਆਰਟੀ ਸਪੈਸ਼ਲ ਐਜੂਕੇਸ਼ਨ ਦੀਆਂ ਤਿੰਨ ਸੌ ਤਰਾਨਵੇਂ ਪੋਸਟਾਂ ਨੇ। ਕੁਆਲੀਫਿਕੇਸ਼ਨ ਦੇ ਵਿੱਚ ਪੀਆਰਟੀ ਸਪੈਸ਼ਲ ਐਜੂਕੇਸ਼ਨ ਵਾਸਤੇ ਦਸਵੀਂ ਪਾਸ ਹੋਣਾ ਲਾਜ਼ਮੀ ਹੈ ਜੀ। ਪੰਜਾਬੀ ਦੇ ਨਾਲ ਪਾਸ ਕੀਤੀ ਹੋਵੇ, ਪੰਜਾਬੀ ਸਬਜੈਕਟ ਨਾਲ ਦਸਵੀਂ ਪੱਧਰ ਤੱਕ ਪਾਸ ਕੀਤੀ ਹੋਵੇ। ਐਨੀ ਗ੍ਰੈਜੂਏਸ਼ਨ ਡਿਗਰੀ, ਨਾਲ ਹੀ ਇਹਦੇ ਕੋਈ ਗ੍ਰੈਜੂਏਸ਼ਨ ਡਿਗਰੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਜਨਰਲ ਦੇ ਜਿਹੜੀ ਕਿ ਪੰਜਾਹ ਪ੍ਰਤੀਸ਼ਤ ਦਾ ਨੰਬਰ ਹੋਣੇ ਚਾਹੀਦੇ ਆ। ਓ ਬੀ ਸੀ ਤੇ ਓ ਬੀ ਸੀ, ਐਸ ਟੀ ਤੇ ਪੀ ਐਚ ਫਿਜ਼ੀਕਲ ਹੈਂਡੀਕੈਪਡ ਦੇ ਪੰਤਾਲੀ ਪਰਸੈਂਟ ਨੰਬਰ ਨਾਲ ਪਾਸ ਹੋਣੀ ਚਾਹੀਦੀ ਹੈ ਜੀ ਗ੍ਰੈਜੂਏਸ਼ਨ। ਇਸ ਤੋਂ ਇਲਾਵਾ ਅਗਰ ਤੁਹਾਡਾ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਪਾਸ ਕੀਤਾ ਹੋਇਆ, D E D, special E D, P S TET level one exam pass ਕੀਤਾ ਹੋਇਆ, ਤਾਂ ਵੀ ਤੁਸੀਂ ਇਸ ਪੋਸਟ ਨੂੰ ਜਿਹੜਾ ਕਿ ਅਪਲਾਈ ਕਰ ਸਕਦੇ ਹੋ।
ਅੱਗੇ ਪੀਜੀਟੀ ਸਪੈਸ਼ਲ ਐਜੂਕੇਸ਼ਨ ਵਾਸਤੇ ਜਿਹੜੀਆਂ ਕਿ ਤਿੰਨ ਸੌ ਬੱਤੀ ਪੋਸਟਾਂ ਨੇ ਤੇ ਇਹਦੇ ਵਿੱਚ ਟੀਜੀਟੀ ਸਪੈਸ਼ਲ ਐਜੂਕੇਸ਼ਨ ਵਾਸਤੇ ਦਸਵੀਂ ਪਾਸ ਹੋਣਾ ਚਾਹੀਦਾ ਪੰਜਾਬੀ ਸਬਜੈਕਟ ਦੇ ਨਾਲ, ਐਨੀ ਗ੍ਰੈਜੂਏਸ਼ਨ ਡਿਗਰੀ, ਕੋਈ ਵੀ ਗ੍ਰੈਜੂਏਸ਼ਨ ਡਿਗਰੀ ਪਾਸ ਹੋਣੀ ਚਾਹੀਦੀ ਆ। ਜਨਰਲ ਕੈਟਾਗਰੀ ਦੇ ਪਚਵੰਜਾ ਪ੍ਰਤੀਸ਼ਤ ਨਾਮ ਨੰਬਰ ਹੋਣੇ ਚਾਹੀਦੇ ਆ ਜੀ ਤੇ O B C, S C, S T, P H, physically handicapped ਦੇ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਆ ਇਸ ਪੋਸਟ ਵਾਸਤੇ ਜੀ। ਇਸ ਤੋਂ ਇਲਾਵਾ bachelor degree in special education ਦੇ ਵਿੱਚ ਹੋਣੀ ਚਾਹੀਦੀ ਆ ਜਾਂ D E D, special E D, P S TET second level ਜਿਹੜਾ ਕਿ ਐਗਜ਼ਾਮ ਪਾਸ ਹੋਣਾ ਚਾਹੀਦਾ ਪੀਜੀਟੀ ਸਪੈਸ਼ਲ ਐਜੂਕੇਸ਼ਨ ਦੀ ਪੋਸਟ ਵਾਸਤੇ ਜੀ। ਅੱਗੇ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਰਿਟਨ ਐਗਜ਼ਾਮ ਹੋਏਗਾ ਜੀ, ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ ਤੇ ਅੱਗੇ ਮੈਡੀਕਲ ਐਗਜ਼ਾਮ ਹੋਏਗਾ। ਤਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੇ ਫੁੱਲ ਨੋਟੀਫਿਕੇਸ਼ਨ ਦੇਖਣ ਦੇ ਲਈ ਤੁਸੀਂ ਸਾਡੀ ਅਫੀਸ਼ੀਅਲ ਵੈਬਸਾਈਟ ਪੰਜਾਬ ਜੌਬ ਸਟੇਸ਼ਨ ਡਾਟ ਕਾਮ ਤੇ ਆ ਕੇ ਤੁਸੀਂ ਪੋਸਟਾਂ ਦੀ ਜਾਣਕਾਰੀ ਲੈ ਸਕਦੇ ਹੋ ਜੀ। ਇੱਥੇ ਤੁਹਾਨੂੰ ਅਪਲਾਈ ਕਰਨ ਦੇ ਲਿੰਕ ਵੀ ਮਿਲ ਜਾਣਗੇ, ਇੱਥੇ ਤੁਹਾਨੂੰ ਫੁੱਲ ਨੋਟੀਫਿਕੇਸ਼ਨ ਵੀ ਮਿਲ ਜੂਗਾ ਤੇ ਪੋਸਟ ਸੰਬੰਧੀ ਹੋਰਨਾਂ ਪੋਸਟਾਂ ਦੀ ਜਾਣਕਾਰੀ ਦੇ ਲਈ ਵੀ ਤੁਸੀਂ ਇਸ ਵੈਬਸਾਈਟ ਪੰਜਾਬ ਜੌਬ ਸਟੇਸ਼ਨ ਤੇ ਆ ਕੇ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.